ਆ ਵੇਖਿਆ, ਆ ਠੰਡਾ ਪੀਤਾ ਹੋਊਗਾ ਉੱਥੇ ਤੇ ਹੁਣ ਹਟਦਾ ਹੈ ਨਹੀਂ ਪੀਣੋ, ਪੀਣੋ ਹਟ ਕੇ ਆਪਦਾ ਨਹੀਂ ਦੇਖਣਾ।
ਵੀਡੀਓ ਤੁਸੀਂ ਦੇਖੀ, ਵੀਡੀਓ ਦੇ ਵਿੱਚ ਬੇਬੇ ਬਾਪੂ ਨੂੰ ਝਿੜਕ ਰਹੀ ਹੈ। ਇਹ ਝਿੜਕ ਉਹ ਵਾਲੀ ਝਿੜਕ ਨਹੀਂ ਹੈ, ਇਹ ਝਿੜਕ ਹੈ ਫਿਕਰ ਵਾਲੀ ਝਿੜਕ, ਪਿਆਰ ਵਾਲੀ ਝਿੜਕ, ਜਿਸ ਦੇ ਵਿੱਚ ਬੇਬੇ ਨੂੰ ਬਾਪੂ ਦਾ ਫਿਕਰ ਹੈ ਕਿਉਂਕਿ ਉਸ ਨੂੰ ਖਾਂਸੀ ਜੋ ਹੋ ਰੱਖੀ ਹੈ। ਬੇਬੇ ਕਹਿੰਦੀ ਨਜ਼ਰ ਆ ਰਹੀ ਹੈ ਕਿ ਵਿਆਹ ਦੇ ਵਿੱਚ ਠੰਡਾ ਪੀ ਲਿਆ ਹੋਣਾ, ਪੀਣੋਂ ਤਾਂ ਹਟਦਾ ਨਹੀਂ, ਪੀਣੋਂ ਤਾਂ ਇਹਨੇ ਹਟਣਾ ਨਹੀਂ ਹੈਗਾ। ਬੇਬੇ ਕਿਤੇ ਨਾ ਕਿਤੇ ਝਿੜਕਦੀ ਵੀ ਨਜ਼ਰ ਆ ਰਹੀ ਹੈ, ਪਰ ਉਹ ਝਿੜਕ ਜਿਹੜੀ ਹੈ ਫਿਕਰ ਵਾਲੀ ਝਿੜਕ ਹੈ ਕਿਉਂਕਿ ਬੇਬੇ ਨੂੰ ਬਾਪੂ ਦੀ ਫਿਕਰ ਹੈ। ਜਿਹੜੀ ਇਹ ਫਿਕਰ ਝਿੜਕ ਜਿਹੜੀ ਹੈ ਫਿਕਰ ਵਾਲੀ, ਇਹ ਅੱਜ ਕੱਲ੍ਹ ਦੇ ਰਿਸ਼ਤਿਆਂ ਦੇ ਵਿੱਚੋਂ ਖਤਮ ਹੋ ਗਈ ਹੈ। ਜੀ ਹਾਂ, ਅਲੋਪ ਹੀ ਹੋ ਗਈ ਹੈ। ਪਹਿਲਾਂ ਦੇ ਜਿਹੜੇ ਬਜ਼ੁਰਗ ਬੇਬੇ ਬਾਪੂ ਨੇ ਉਹ ਇੱਕ ਦੂਜੇ ਦੀ ਫਿਕਰ ਕਰਦੇ ਸੀ, ਭਾਵੇਂ ਜਤਾਉਂਦੇ ਨਹੀਂ ਸੀ, ਲੜਦੇ ਲੜਾਉਂਦੇ ਹੀ ਇੱਕ ਦੂਜੇ ਦੀ ਫਿਕਰ ਕਰਦੇ ਸੀ। ਪਰ ਅੱਜ ਕੱਲ੍ਹ ਦੇ ਰਿਸ਼ਤਿਆਂ ਦੇ ਵਿੱਚ ਇਹ ਚੀਜ਼ ਕਿਤੇ ਨਾ ਕਿਤੇ ਖਤਮ ਹੋ ਗਈ ਹੈ। ਇਸ ਚੀਜ਼ ਨੂੰ ਤੁਸੀਂ ਕਿੰਨਾ ਕੁ ਮੰਨਦੇ ਹੋ ਕਿ ਜਿਹੜੇ ਅੱਜ ਕੱਲ੍ਹ ਦੇ ਰਿਸ਼ਤੇ ਨੇ ਉਹਨਾਂ ਦੇ ਵਿੱਚੋਂ ਇਹ ਜੋ ਪਹਿਲਾਂ ਵਾਲੇ ਬਜ਼ੁਰਗ ਜੋੜਿਆਂ ਦਾ ਪਿਆਰ ਫਿਕਰ ਸੀ ਉਹ ਖਤਮ ਹੋ ਗਈ ਹੈ? ਕਮੈਂਟ ਕਰਕੇ ਜ਼ਰੂਰ ਦੱਸਣਾ।
ਆ ਵੇਖਿਆ, ਆ ਠੰਡਾ ਪੀਤਾ ਹੋਊਗਾ ਉੱਥੇ ਤੇ ਹੁਣ ਹਟਦਾ ਹੈ ਨਹੀਂ ਪੀਣੋ, ਪੀਣੋ ਹਟ ਕੇ ਆਪਦਾ ਨਹੀਂ ਦੇਖਣਾ।
ਵੀਡੀਓ ਤੁਸੀਂ ਦੇਖੀ, ਵੀਡੀਓ ਦੇ ਵਿੱਚ ਬੇਬੇ ਬਾਪੂ ਨੂੰ ਝਿੜਕ ਰਹੀ ਹੈ। ਇਹ ਝਿੜਕ ਉਹ ਵਾਲੀ ਝਿੜਕ ਨਹੀਂ ਹੈ, ਇਹ ਝਿੜਕ ਹੈ ਫਿਕਰ ਵਾਲੀ ਝਿੜਕ, ਪਿਆਰ ਵਾਲੀ ਝਿੜਕ, ਜਿਸ ਦੇ ਵਿੱਚ ਬੇਬੇ ਨੂੰ ਬਾਪੂ ਦਾ ਫਿਕਰ ਹੈ ਕਿਉਂਕਿ ਉਸ ਨੂੰ ਖਾਂਸੀ ਜੋ ਹੋ ਰੱਖੀ ਹੈ। ਬੇਬੇ ਕਹਿੰਦੀ ਨਜ਼ਰ ਆ ਰਹੀ ਹੈ ਕਿ ਵਿਆਹ ਦੇ ਵਿੱਚ ਠੰਡਾ ਪੀ ਲਿਆ ਹੋਣਾ, ਪੀਣੋਂ ਤਾਂ ਹਟਦਾ ਨਹੀਂ, ਪੀਣੋਂ ਤਾਂ ਇਹਨੇ ਹਟਣਾ ਨਹੀਂ ਹੈਗਾ। ਬੇਬੇ ਕਿਤੇ ਨਾ ਕਿਤੇ ਝਿੜਕਦੀ ਵੀ ਨਜ਼ਰ ਆ ਰਹੀ ਹੈ, ਪਰ ਉਹ ਝਿੜਕ ਜਿਹੜੀ ਹੈ ਫਿਕਰ ਵਾਲੀ ਝਿੜਕ ਹੈ ਕਿਉਂਕਿ ਬੇਬੇ ਨੂੰ ਬਾਪੂ ਦੀ ਫਿਕਰ ਹੈ। ਜਿਹੜੀ ਇਹ ਫਿਕਰ ਝਿੜਕ ਜਿਹੜੀ ਹੈ ਫਿਕਰ ਵਾਲੀ, ਇਹ ਅੱਜ ਕੱਲ੍ਹ ਦੇ ਰਿਸ਼ਤਿਆਂ ਦੇ ਵਿੱਚੋਂ ਖਤਮ ਹੋ ਗਈ ਹੈ। ਜੀ ਹਾਂ, ਅਲੋਪ ਹੀ ਹੋ ਗਈ ਹੈ। ਪਹਿਲਾਂ ਦੇ ਜਿਹੜੇ ਬਜ਼ੁਰਗ ਬੇਬੇ ਬਾਪੂ ਨੇ ਉਹ ਇੱਕ ਦੂਜੇ ਦੀ ਫਿਕਰ ਕਰਦੇ ਸੀ, ਭਾਵੇਂ ਜਤਾਉਂਦੇ ਨਹੀਂ ਸੀ, ਲੜਦੇ ਲੜਾਉਂਦੇ ਹੀ ਇੱਕ ਦੂਜੇ ਦੀ ਫਿਕਰ ਕਰਦੇ ਸੀ। ਪਰ ਅੱਜ ਕੱਲ੍ਹ ਦੇ ਰਿਸ਼ਤਿਆਂ ਦੇ ਵਿੱਚ ਇਹ ਚੀਜ਼ ਕਿਤੇ ਨਾ ਕਿਤੇ ਖਤਮ ਹੋ ਗਈ ਹੈ। ਇਸ ਚੀਜ਼ ਨੂੰ ਤੁਸੀਂ ਕਿੰਨਾ ਕੁ ਮੰਨਦੇ ਹੋ ਕਿ ਜਿਹੜੇ ਅੱਜ ਕੱਲ੍ਹ ਦੇ ਰਿਸ਼ਤੇ ਨੇ ਉਹਨਾਂ ਦੇ ਵਿੱਚੋਂ ਇਹ ਜੋ ਪਹਿਲਾਂ ਵਾਲੇ ਬਜ਼ੁਰਗ ਜੋੜਿਆਂ ਦਾ ਪਿਆਰ ਫਿਕਰ ਸੀ ਉਹ ਖਤਮ ਹੋ ਗਈ ਹੈ? ਕਮੈਂਟ ਕਰਕੇ ਜ਼ਰੂਰ ਦੱਸਣਾ।
ਆ ਵੇਖਿਆ, ਆ ਠੰਡਾ ਪੀਤਾ ਹੋਊਗਾ ਉੱਥੇ ਤੇ ਹੁਣ ਹਟਦਾ ਹੈ ਨਹੀਂ ਪੀਣੋ, ਪੀਣੋ ਹਟ ਜੇ, ਆਪਦਾ ਨਹੀਂ ਦੇਖਣਾ।
ਵੀਡੀਓ ਤੁਸੀਂ ਦੇਖੀ, ਵੀਡੀਓ ਦੇ ਵਿੱਚ ਬੇਬੇ ਬਾਪੂ ਨੂੰ ਝਿੜਕ ਰਹੀ ਹੈ। ਇਹ ਝਿੜਕ ਉਹ ਵਾਲੀ ਝਿੜਕ ਨਹੀਂ ਹੈ, ਇਹ ਝਿੜਕ ਹੈ ਫਿਕਰ ਵਾਲੀ ਝਿੜਕ, ਪਿਆਰ ਵਾਲੀ ਝਿੜਕ, ਜਿਸ ਦੇ ਵਿੱਚ ਬੇਬੇ ਨੂੰ ਬਾਪੂ ਦਾ ਫਿਕਰ ਹੈ ਕਿਉਂਕਿ ਉਸ ਨੂੰ ਖਾਂਸੀ ਜੋ ਹੋ ਰੱਖੀ ਹੈ। ਬੇਬੇ ਕਹਿੰਦੀ ਨਜ਼ਰ ਆ ਰਹੀ ਹੈ ਕਿ ਵਿਆਹ ਦੇ ਵਿੱਚ ਠੰਡਾ ਪੀ ਲਿਆ ਹੋਣਾ, ਪੀਣੋਂ ਤਾਂ ਹਟਦਾ ਨਹੀਂ, ਪੀਣੋਂ ਤਾਂ ਇਹਨੇ ਹਟਣਾ ਨਹੀਂ ਹੈਗਾ। ਬੇਬੇ ਕਿਤੇ ਨਾ ਕਿਤੇ ਝਿੜਕਦੀ ਵੀ ਨਜ਼ਰ ਆ ਰਹੀ ਹੈ, ਪਰ ਉਹ ਝਿੜਕ ਜਿਹੜੀ ਹੈ ਫਿਕਰ ਵਾਲੀ ਝਿੜਕ ਹੈ ਕਿਉਂਕਿ ਬੇਬੇ ਨੂੰ ਬਾਪੂ ਦੀ ਫਿਕਰ ਹੈ। ਜਿਹੜੀ ਇਹ ਫਿਕਰ ਝਿੜਕ ਜਿਹੜੀ ਹੈ ਫਿਕਰ ਵਾਲੀ, ਇਹ ਅੱਜ ਕੱਲ੍ਹ ਦੇ ਰਿਸ਼ਤਿਆਂ ਦੇ ਵਿੱਚੋਂ ਖਤਮ ਹੋ ਗਈ ਹੈ। ਜੀ ਹਾਂ, ਅਲੋਪ ਹੀ ਹੋ ਗਈ ਹੈ। ਪਹਿਲਾਂ ਦੇ ਜਿਹੜੇ ਬਜ਼ੁਰਗ ਬੇਬੇ ਬਾਪੂ ਨੇ, ਉਹ ਇੱਕ ਦੂਜੇ ਦੀ ਫਿਕਰ ਕਰਦੇ ਸੀ, ਭਾਵੇਂ ਜਤਾਉਂਦੇ ਨਹੀਂ ਸੀ, ਲੜਦੇ ਲੜਾਉਂਦੇ ਹੀ ਇੱਕ ਦੂਜੇ ਦੀ ਫਿਕਰ ਕਰਦੇ ਸੀ। ਪਰ ਅੱਜ ਕੱਲ੍ਹ ਦੇ ਰਿਸ਼ਤਿਆਂ ਦੇ ਵਿੱਚ ਇਹ ਚੀਜ਼ ਕਿਤੇ ਨਾ ਕਿਤੇ ਖਤਮ ਹੋ ਗਈ ਹੈ। ਇਸ ਚੀਜ਼ ਨੂੰ ਤੁਸੀਂ ਕਿੰਨਾ ਕੁ ਮੰਨਦੇ ਹੋ ਕਿ ਜਿਹੜੇ ਅੱਜ ਕੱਲ੍ਹ ਦੇ ਰਿਸ਼ਤੇ ਨੇ ਉਹਨਾਂ ਦੇ ਵਿੱਚੋਂ ਇਹ ਜੋ ਪਹਿਲਾਂ ਵਾਲੇ ਬਜ਼ੁਰਗ ਜੋੜਿਆਂ ਦਾ ਪਿਆਰ ਫਿਕਰ ਸੀ ਉਹ ਖਤਮ ਹੋ ਗਈ ਹੈ? ਕਮੈਂਟ ਕਰਕੇ ਜ਼ਰੂਰ ਦੱਸਣਾ।